ਇਤਿਹਾਸਕ ਕਸਬਾ Hathur ਦੀ ਆਜ਼ਾਦ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਸਮੂਹ ਗ੍ਰਾਮ ਪੰਚਾਇਤ, ਨਗਰ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਸਦਕਾ ਕਰਵਾਇਆ 17ਵਾਂ ਸ਼ਾਨਦਾਰ ਪੇਂਡੂ ਖੇਡ ਮੇਲਾ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋਇਆ। ਪੇਂਡੂ ਖੇਡ ਮੇਲੇ ਵਿੱਚ ਹਾਕੀ, ਫੁੱਟਬਾਲ, ਵਾਲੀਬਾਲ ਅਤੇ ਤਾਂਸ ਸੀਪ ਦੇ ਦਿਲ ਖਿੱਚਵੇਂ ਮੁਕਾਬਲੇ ਹੋਏ ਤੇ NRI ਵੀਰਾਂ ਨੇ ਪੇਂਡੂ ਖੇਡ ਮੇਲੇ ਦੀ ਰੌਣਕ ਨੂੰ ਵਧਾਇਆ। ਹਾਕੀ ਵਿੱਚ ਪੂਲੀ ਦੀ ਟੀਮ ਨੇ ਪਹਿਲੇ ਸਥਾਨ ਤੇ ਕਬਜ਼ਾ ਕੀਤਾ ਤੇ ਦੂਜੇ ਸਥਾਨ ਤੇ ਪਿੰਡ ਕਬੱਦੀ ਦੀ ਟੀਮ ਰਹੀ। ਵਾਲੀਬਾਲ ਵਿੱਚ ਪਹਿਲੇ ਸਥਾਨ ਤੇ ਗਾਗੇਵਾਲ ਦੀ ਟੀਮ ਤੇ ਦੂਜੇ ਸਥਾਨ ਤੇ ਪਿੰਡ ਚੱਕ ਭਾਈਕਾ ਦੀ ਟੀਮ ਰਹੀ। ਇਸੇ ਤਰ੍ਹਾਂ ਤਾਂਸ ਸੀਪ ਵਿੱਚ ਫਸਟ Hathur ਅਤੇ ਸੈਕੰਡ ਪਿੰਡ ਭੰਮੀਪੁਰਾ ਦੀ ਟੀਮ ਰਹੀ। ਜੇਤੂ ਟੀਮਾਂ ਨੂੰ ਆਜ਼ਾਦ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਨਗਦ ਇਨਾਮ ਅਤੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਮਰਹੂਮ ਸਰੈਣ ਸਿੰਘ Hathur ਦੇ ਪਰਿਵਾਰ ਵੱਲੋਂ ਹਾਕੀ ਅਤੇ ਫੁੱਟਬਾਲ ਦੇ ਇੱਕ ਇੱਕ ਬੈਸਟ ਖਿਡਾਰੀ ਨੂੰ ਫਰਿੱਜਾਂ ਦੇ ਕੇ ਸਨਮਾਨਿਤ ਕੀਤਾ ਗਿਆ। ਖੇਡ ਪ੍ਰੇਮੀਆਂ ਵੱਲੋਂ ਹਾਕੀ ਵਿੱਚ ਬੈਸਟ ਖਿਡਾਰੀ ਬੱਗੋ ਧੂਰਕੋਟ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਛੋਟੀ ਉਮਰ ਦੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਸਰਪੰਚ ਜਸ਼ਕਮਲਪ੍ਰੀਤ ਸਿੰਘ ਨਿੱਪਾ ਤੇ ਆਜ਼ਾਦ ਸਪੋਰਟਸ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਜਗਤਾਰ ਸਿੰਘ ਜੱਗਾ ਹਿੱਸੋਵਾਲ ਨੇ ਪਹੁੰਚੀਆਂ ਟੀਮਾਂ ਨਾਲ ਜਾਣ ਪਹਿਚਾਣ ਕੀਤੀ ਅਤੇ ਆਜ਼ਾਦ ਸਪੋਰਟਸ ਕਲੱਬ ਅਤੇ ਸਰਪੰਚ ਜਸ਼ਕਮਲਪ੍ਰੀਤ ਸਿੰਘ ਨਿੱਪਾ Hathur ਵੱਲੋਂ ਸਮੂਹ ਨਗਰ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਸਦਕਾ ਕਰਵਾਏ ਪੇਂਡੂ ਖੇਡ ਮੇਲੇ ਦੀ ਸ਼ਲਾਘਾ ਕੀਤੀ। ਟਰੱਕ ਯੂਨੀਅਨ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਧਾਲੀਵਾਲ ਨੇ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੁੜਨ ਦੀ ਅਪੀਲ ਕੀਤੀ। ਆਜ਼ਾਦ ਸਪੋਰਟਸ ਕਲੱਬ ਦੇ ਪ੍ਰਧਾਨ ਅਤੇ ਨਗਰ ਦੇ ਸਰਪੰਚ ਜਸ਼ਕਮਲਪ੍ਰੀਤ ਸਿੰਘ ਨਿੱਪਾ Hathur ਨੇ ਵਿਸ਼ੇਸ਼ ਤੌਰ ਤੇ ਕਾਂਗਰਸ ਦੇ ਸੀਨੀਅਰ ਆਗੂ ਸਤਿੰਦਰਪਾਲ ਸਿੰਘ ਕਾਕਾ ਗਰੇਵਾਲ, ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਜਗਤਾਰ ਸਿੰਘ ਜੱਗਾ ਹਿੱਸੋਵਾਲ, ਜਗਜੀਤ ਸਿੰਘ USA, Parmal Singh Canada, Dulla USA, Sukhchain Singh USA, Jawanda ਪਰਿਵਾਰ, ਦਰਸ਼ਨ ਸਿੰਘ ਰਾਮੇ ਵਾਲੇ Canada, Amarjit Singh Belgium, Satnam Singh USA, Geeta Singh Darbara Singh Canada, master Nachhattar Singh Hathur Canada ਵਾਲੇ, ਇੰਦਰਪਾਲ ਸਿੰਘ ਕੈਨੇਡਾ, ਟਰੱਕ ਯੂਨੀਅਨ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਧਾਲੀਵਾਲ Hathur, hockey coach Pritam Singh Hathur, hockey coach Resham Singh Pal ਸਮੇਤ ਸਮੂਹ ਸਹਿਯੋਗੀਆਂ, ਨਗਰ ਨਿਵਾਸੀਆਂ ਤੇ NRI ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਕਸਬਾ Hathur ਤੋਂ ਵਰਿਆਮ Hathur ਦੀ ਸਪੈਸ਼ਲ ਰਿਪੋਰਟ।
ਹਾਂਜੀ ਵੀਰ ਜੀ, ਪਹਿਲਾਂ ਧੰਨਵਾਦ ਕਰਦੇ ਹਾਂ ਜੀ ਰੀਅਲ ਮਿਕਸ ਚੈਨਲ ਦਾ ਤੇ ਆਪਣਾ ਜੋ ਆਜ਼ਾਦ ਸਪੋਰਟਸ ਕਲੱਬ ਦਾ 17ਵਾਂ ਟੂਰਨਾਮੈਂਟ ਕਰਾ ਰਹੇ ਹਾਂ ਆਪਾਂ ਸਾਰੇ ਨਗਰ ਨਿਵਾਸੀ ਤੇ NRI ਵੀਰਾਂ ਨਾਲ ਤੇ ਗ੍ਰਾਮ ਪੰਚਾਇਤ ਦੀ ਮਦਦ ਦੇ ਨਾਲ। ਇਹ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਜੀ। ਇੱਥੇ ਕੱਲ੍ਹ ਤੋਂ ਹਾਕੀ ਦੀਆਂ 32 ਟੀਮਾਂ ਆਈਆਂ ਜੀ ਸਾਰੀਆਂ, ਤੇ ਆਪਣੇ ਫੁੱਟਬਾਲ 'ਚ 24 ਤੇ ਵਾਲੀਬਾਲ ਦਾ ਅੱਜ ਹੋ ਰਿਹਾ ਜੀ। ਤਾਂ ਸੀਪ ਵੀ ਹੋਈ ਆ, ਬਹੁਤ ਵਧੀਆ ਮੁਕਾਬਲੇ ਹੋਏ ਆ ਜੀ ਹਾਕੀ ਦੇ। ਤੇ ਕੱਲ੍ਹ ਨੂੰ ਲਾਸਟ ਦਿਨ ਆ ਜੀ, ਕੱਲ੍ਹ ਨੂੰ ਫੁੱਟਬਾਲ ਦੀਆਂ ਆਪਣੇ ਕੋਲੇ 8 ਟੀਮਾਂ ਰਹਿ ਜਾਣੀਆਂ ਨੇ ਤੇ ਉੱਧਰ ਹਾਕੀ ਦਾ ਵੀ ਕੁਆਟਰ ਫਾਈਨਲ ਮੈਚ ਚੱਲਣਗੇ। ਤੇ ਵਾਲੀਬਾਲ ਦਾ ਜੀ ਅੱਜ ਸਮਾਪਤੀ, ਅੱਜ ਉਹਨਾਂ ਦੀ 16 ਟੀਮਾਂ ਨਿਬੇੜ ਦੇਣਗੇ ਅੱਜ ਜੀ। ਬਹੁਤ ਵਧੀਆ ਟੂਰਨਾਮੈਂਟ ਆ ਜੀ, ਬਹੁਤ ਇਲਾਕੇ ਦੀਆਂ ਸਾਰੀਆਂ ਟੀਮਾਂ ਪਹੁੰਚੀਆਂ ਨੇ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ NRI ਵੀਰਾਂ ਦਾ ਜੀ, ਸਹਿਯੋਗੀ ਸੱਜਣਾ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ, ਤੇ ਸਮੂਹ ਗ੍ਰਾਮ ਪੰਚਾਇਤ Hathur ਦਾ ਜੀ। ਬਸ ਤੁਸੀਂ ਸਮਝ ਲਓ ਵੀ ਜਦੋਂ ਆਪਣਾ ਇਹ ਮੋਬਾਇਲ ਦੇ ਨਾਲ ਜੁੜ ਕੇ ਬੱਚੇ ਫਿਰ ਗਰਾਊਂਡ 'ਚ ਆਉਣਾ ਘੱਟ ਹੋ ਗਏ ਨੇ, ਤੇ ਕੁਛ ਯੂਥ ਤੁਹਾਨੂੰ ਪਤਾ ਹੀ ਹੈ ਜੀ ਫਿਰ ਆਪਣਾ ਫੋਰਨ ਕੰਟਰੀਆਂ ਚਲਿਆ ਗਿਆ। ਤੇ ਅਸੀਂ ਵੀ ਇਹੀ ਆਸ ਨਾਲ ਟੂਰਨਾਮੈਂਟ ਕਰਾਉਂਦੇ ਹਾਂ ਵੀ ਬੱਚੇ ਦੇਖਣ ਤੇ ਮੋਬਾਇਲ ਨਾਲੋਂ ਹਟ ਕੇ ਇੱਥੇ ਗਰਾਊਂਡਾਂ ਦੇ ਵਿੱਚ ਆਪਣਾ ਟਾਈਮ ਦੇਣ, ਤੇ ਇਹਨਾਂ ਤਾਂ ਟੂਰਨਾਮੈਂਟ ਕਰਾਉਂਦੇ ਵੀ ਇਹਨੂੰ ਸਿੱਖਣ ਕੁਛ, ਇੱਥੇ ਆਉਣ, ਤਾਂ ਕਿ ਅਸੀਂ ਵੀ ਜਿਹੜੇ ਨਵੇਂ ਬੱਚੇ ਆ ਉਹ ਹੋਰ ਜੋੜੀਏ। ਆਸ ਆ ਸਾਨੂੰ ਵੀ ਸਾਡੇ ਨਾਲ ਹੋਰ ਬੱਚੇ ਵੀ ਜੁੜਨਗੇ ਜੀ।
Azad sports and welfare club ਵੱਲੋਂ ਜੋ 17ਵਾਂ ਸਾਲਾਨਾ ਹਾਕੀ, ਵਾਲੀਬਾਲ, ਤਾਸ਼ ਸੀਪ ਤੇ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਸਾਡੀ ਹਾਕੀ ਦੀਆਂ ਤਕਰੀਬਨ 32 ਟੀਮਾਂ, ਫੁੱਟਬਾਲ ਦੀਆਂ 24 ਟੀਮਾਂ, ਵਾਲੀਬਾਲ ਦੀਆਂ 16 ਟੀਮਾਂ ਅਤੇ ਤਾਸ਼ ਸੀਪ ਦੀਆਂ ਕਾਫੀ ਟੀਮਾਂ ਨੇ ਭਾਗ ਲਿਆ। ਸਭ ਤੋਂ ਪਹਿਲਾਂ ਤਾਂ ਅਸੀਂ ਜੋ ਵੀ ਖਿਡਾਰੀ, ਜੋ ਟੀਮਾਂ ਸਾਡੇ ਟੂਰਨਾਮੈਂਟ ਵਿੱਚ ਜਿਨ੍ਹਾਂ ਨੇ ਹਿੱਸਾ ਪਾਇਆ, ਉਹਨਾਂ ਦਾ ਆਉਣ 'ਤੇ ਧੰਨਵਾਦ ਕਰਦੇ ਹਾਂ। ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ, ਉਸ ਤੋਂ ਬਚਣ ਦੇ ਲਈ ਸਭ ਤੋਂ ਸੌਖਾ ਰਾਹ ਇਹੀ ਆ ਵੀ ਤੁਸੀਂ ਗਰਾਊਂਡਾਂ ਨਾਲ ਵੱਧ ਤੋਂ ਵੱਧ ਜੁੜੋ। YouTube, Facebook ਤੋਂ ਖਹਿੜਾ ਛਡਾਉਣ ਦਾ ਸਭ ਤੋਂ ਸੌਖਾ ਢੰਗ ਇਹੀ ਆ ਵੀ ਗਰਾਊਂਡਾਂ ਵਿੱਚ ਵੱਧ ਤੋਂ ਵੱਧ ਪਹੁੰਚਿਆ ਜਾਵੇ, ਤੁਹਾਡੀ ਸਿਹਤ, ਤੁਹਾਡੀ ਜਵਾਨੀ ਬਚੀ ਰਹੇ।
ਮੈਂ ਸਾਰੇ ਨਗਰ ਨੂੰ ਇਸ ਗੱਲ ਦੀ ਵਧਾਈ ਦਿੰਦਾ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਨਗਰ ਦੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਬਾਕੀ ਦੂਜਾ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕਦੇ ਹਾਂ। ਇੱਕ ਇਹੀ ਆਪਣੇ ਕੋਲੇ ਉਪਰਾਲਾ, ਇਹਨਾਂ ਨੂੰ ਖੇਡਾਂ 'ਚ ਪਾ ਕੇ ਇਹਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਬਹੁਤ ਵਧੀਆ ਪ੍ਰੋਗਰਾਮ ਹੈ ਇਹ ਕਬੱਡੀ ਦਾ। ਉੱਧਰ ਕਬੱਡੀ ਦਾ ਮੈਚ ਵੀ ਚੱਲ ਰਿਹਾ ਅਤੇ ਇੱਧਰ ਹਾਕੀ ਦਾ ਅਤੇ ਵਾਲੀਬਾਲ ਅਤੇ ਫੁੱਟਬਾਲ ਦਾ ਸਾਰੇ ਮੈਚ ਚੱਲ ਰਹੇ ਆ। ਮੈਂ ਧੰਨਵਾਦੀ ਹਾਂ ਜਸ ਕਮਲਪ੍ਰੀਤ ਸਿੰਘ ਦਾ, ਜਿਨ੍ਹਾਂ ਨੇ ਇਹ ਮੁੱਢ ਤੋਂ ਲੈ ਕੇ ਹੁਣ ਤੱਕ ਸੇਵਾਵਾਂ ਨਿਭਾਉਂਦੇ ਆ। ਨਵੇਂ ਬੱਚਿਆਂ ਨੂੰ ਇਹੀ ਕਹਾਂਗੇ ਵੀ ਮੋਬਾਈਲਾਂ ਦਾ ਖਹਿੜਾ ਛੱਡ ਕੇ ਖੇਡ ਜਿਹੜੀ ਆਪਣੀ ਆ, ਖੇਡਾਂ ਵੱਲ ਆਵੋ, ਵੱਧ ਤੋਂ ਵੱਧ ਇੱਧਰ ਧਿਆਨ ਦੇਵੋ। ਮਾਪਿਆਂ ਨੂੰ ਵੀ ਇਹ ਚੀਜ਼ ਚਾਹੀਦੀ ਆ ਵੀ ਬੱਚਿਆਂ ਨੂੰ ਮੋਬਾਈਲਾਂ ਦਾ ਖਹਿੜਾ ਛੁਡਾ ਕੇ ਅਤੇ ਗੇਮਾਂ ਨਹੀਂ ਵੱਧ ਤੋਂ ਵੱਧ ਇੰਟਰਸਟ ਰੱਖਣਾ ਚਾਹੀਦਾ।
ਧੰਨਵਾਦ ਜੀ।
ਧੰਨਵਾਦ ਕਰਦਾ ਸਾਰਿਆਂ ਦਾ।
ਕੀ ਕਹਿਣਾ ਚਾਹੋਗੇ ਜਿਹੜਾ ਪੇਂਡੂ ਖੇਡ ਮੇਲਾ ਇੱਥੇ NRIਆਂ ਨੇ ਵੀ ਜਿਹੜੀਆਂ ਰੌਣਕਾਂ ਲਾਈਆਂ ਗਰਾਊਂਡਾਂ ਦੇ ਵਿੱਚ, ਦਿਲ ਖਿੱਚਵੇਂ ਮੈਚ ਹੋ ਰਹੇ ਆ, ਕੀ ਕਹਿਣਾ ਚਾਹੋਗੇ ਵੱਡਾ ਉਪਰਾਲਾ?
ਇਹ ਆਜ਼ਾਦ ਕਲੱਬ ਨੂੰ ਤਕਰੀਬਨ 17ਵਾਂ ਸਾਲ ਆ ਇਹ ਟੂਰਨਾਮੈਂਟ ਦਾ, ਤੇ NRIਆਂ ਦਾ ਸਾਰਿਆਂ ਨਾਲੋਂ ਵੱਡਾ ਸਹਿਯੋਗ NRI ਭਰਾਵਾਂ ਦਾ ਤੇ ਵੱਡਿਆਂ ਦਾ, ਜਿਹੜੇ ਟੂਰਨਾਮੈਂਟ ਦੇ ਵਿੱਚ ਦੇਖਣ ਆਏ ਆ ਤੇ ਸਪੈਸ਼ਲੀ ਬਾਹਰੋਂ ਟੂਰਨਾਮੈਂਟ ਲਈ ਹੋਈ ਆਏ ਆ, ਤੇ ਬਾਕੀ ਸਾਰੇ ਨਗਰ ਦਾ ਹੀ ਸਹਿਯੋਗ ਆ। ਤੇ ਹਾਕੀ ਦੇ, ਫੁੱਟਬਾਲ ਦੇ, ਵਾਲੀਬਾਲ ਦੇ, ਤਾਸ਼ ਦੇ, ਚਲੋ ਕਬੱਡੀ ਦੇ ਵੀ ਨਾਲ ਵਧੀਆ ਮੈਚ ਹੋ ਰਹੇ ਆ। ਹਾਂਜੀ,
ਬਾਬਾ ਜੀ ਦਾ ਧੰਨਵਾਦ ਕਰਦੇ ਹਾਂ।
17ਵਾਂ ਪੇਂਡੂ ਖੇਡ ਮੇਲਾ ਅੱਗੇ ਵੀ ਇਹ ਉਪਰਾਲੇ ਜਿਹੜੇ ਜਾਰੀ ਰਹਿਣਗੇ?
ਹਾਂਜੀ ਜ਼ਰੂਰ, ਇਸ ਤੋਂ ਵੀ ਕੋਸ਼ਿਸ਼ ਕਰਾਂਗੇ ਵੀ ਅਗਲੇ ਸਾਲ ਵਧੀਆ, ਇਹ ਤੋਂ ਵੀ ਵਧੀਆ ਪ੍ਰਬੰਧ ਕਰੀਏ। ਤੇ ਬਾਕੀ ਜਿੰਨੇ ਵੀ ਪਤਵੰਤੇ ਖੜੇ ਆ ਸਾਰਿਆਂ ਦਾ ਧੰਨਵਾਦ। ਬਾਬਾ ਜੀ ਸੱਦੋਵਾਲ ਵਾਲੇ, ਇਹਨਾਂ ਦਾ ਵੀ ਸਪੈਸ਼ਲ ਧੰਨਵਾਦ। ਮਲਕੀਤ ਸਿੰਘ ਸਰਪੰਚ, ਜਗਜੀਤ ਸਿੰਘ, ਅਮਰਜੀਤ ਸਿੰਘ ਤਾਇਆ ਜੀ ਤੇ ਸਮੁੱਚੇ ਹੀ ਪੰਚਾਇਤ ਮੈਂਬਰ ਤੇ ਸਾਰੇ ਨਗਰ ਦਾ ਹੀ ਧੰਨਵਾਦ। ਬੱਚਿਆਂ ਦਾ ਵੀ ਹੁਣ ਅਸੀਂ ਮਹੀਨੇ ਡੇਢ ਮਹੀਨੇ ਤੱਕ ਪੇਪਰਾਂ ਤੋਂ ਬਾਅਦ ਨਾ ਬੱਚਿਆਂ ਦਾ ਵੀ ਸਪੈਸ਼ਲ ਇੱਕ ਨਿੱਕਾ ਟੂਰਨਾਮੈਂਟ ਕਰਾਉਣਾ ਵਾ, ਹਰੇਕ ਸਾਲ ਕਰਾਈਦਾ ਉਹ ਵੀ, ਤੇ ਮਹੀਨੇ ਕੁ ਤੱਕ ਬੱਚਿਆਂ ਦਾ ਵੀ ਇੱਕ ਹਾਕੀ ਦਾ ਤੇ ਫੁੱਟਬਾਲ ਦਾ ਟੂਰਨਾਮੈਂਟ ਕਰਾਵਾਂਗੇ। ਧੰਨਵਾਦ ਜੀ।
ਮੈਂ ਵੀ ਇੱਕ ਹਾਕੀ ਪਲੇਅਰ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗਦਾ। ਇਹ 17ਵਾਂ ਸਾਲ ਚੱਲ ਰਿਹਾ, ਜਿਹੜੇ ਸਾਰੇ ਟੂਰਨਾਮੈਂਟ ਕਰਾ ਰਿਹਾ ਮੇਰੇ ਪਾਪਾ, NRI ਵੀਰ, ਸਾਰਾ ਪਿੰਡ ਕਰਵਾ ਰਿਹਾ। ਮੈਨੂੰ ਬਹੁਤ ਵਧੀਆ ਲੱਗ ਰਿਹਾ। ਇੱਥੇ ਬਹੁਤ ਸਾਰੀਆਂ ਖੇਡਾਂ ਖੇਡੀਆਂ ਜਾਂਦੀਆਂ, ਹਾਕੀ ਤੋਂ ਲੈ ਕੇ ਫੁੱਟਬਾਲ, ਕਬੱਡੀ, ਵਾਲੀਬਾਲ ਅਤੇ ਤਾਸ਼ ਵੀ ਖੇਡੀ ਜਾਂਦੀ ਹੈ। ਮੈਨੂੰ ਬਹੁਤ ਵਧੀਆ ਲੱਗਦਾ ਕਿ ਹਰ ਪਿੰਡ 'ਚ ਖੇਡਣੀਆਂ ਚਾਹੀਦੀਆਂ ਗੇਮਾਂ।
ਹੋਰ ਨਵੇਂ ਬੱਚਿਆਂ ਨੂੰ ਆਉਣਾ ਚਾਹੀਦਾ ਗਰਾਊਂਡਾਂ 'ਚ?
ਹਾਂਜੀ, ਜ਼ਰੂਰ ਆਉਣਾ ਚਾਹੀਦਾ ਗਾ, ਸਾਰੇ ਆਉਣ, ਮੈਂ ਤਾਂ ਕਹਿੰਦੀ ਹਾਂ
ਵੱਧ ਤੋਂ ਵੱਧ।
ਵੱਧ ਤੋਂ ਵੱਧ।
ਪੂਲੀ, ਬਹੁਤ ਬਹੁਤ ਮੁਬਾਰਕਾਂ ਜੀ ਪੂਲੀ ਨੂੰ। ਸਾਡੇ ਸਰਪੰਚ ਜਸ ਕਮਲਪ੍ਰੀਤ ਸਿੰਘ ਨਿੱਪਾ ਇਨਾਮਾਂ ਦੀ ਵੰਡ ਕਰਦੇ ਹੋਏ। ਲਓ ਜੀ, ਇੱਕ ਬੈਸਟ ਪਲੇਅਰ ਵੀ ਦੇਣਾ ਵਾ ਸਰਪੰਚ ਸਾਹਿਬ, ਪੂਲੀ ਚੋਂ ਹੀ ਆ। ਹੱਥ ਖੜਾ ਨਾ ਕਰੇ, ਮੈਂ ਆਪ ਹੀ ਦੱਸ ਦਿੰਦਾ। ਬੈਸਟ ਪਲੇਅਰ ਬਾਈ ਪੂਲੀ, ਜਿਹਨੂੰ ਫਰਿੱਜ ਜਾਣੀ ਆ, ਉਹ ਆ ਗੋਲਕੀਪਰ ਪੂਲੀ ਦਾ। ਆ ਦੇ ਲਓ ਜੀ ਫਰਿੱਜ ਲੈ ਕੇ। ਇੱਥੇ ਆਉਂਦੀ ਹੈ ਜੀ ਫਰਿੱਜ, ਦੇ ਦਿਓ। ਸਿੰਘ ਦੀ ਯਾਦ ਵਿੱਚ ਲਾਡੀ ਕੇ ਪਰਿਵਾਰ ਵੱਲੋਂ ਦਿੱਤੀਆਂ ਜਾਂਦੀਆਂ ਜੀ ਇੱਕ ਸਾਲ। ਲਓ ਜੀ, ਗੋਲਕੀਪਰ ਦੀ ਫਰਿੱਜ ਆ ਇਹ। ਬੈਸਟ ਪਲੇਅਰ ਹਾਕੀ ਦਾ, ਪੂਲੀ ਦਾ ਗੋਲਕੀਪਰ। ਇਹ ਫਰਿੱਜਾਂ ਦਿੱਤੀਆਂ ਜਾਂਦੀਆਂ ਸਰਦਾਰ ਸਰੈਣ ਸਿੰਘ ਦੀ ਯਾਦ ਚ ਪਰਿਵਾਰ ਵੱਲੋਂ।
ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸਾਡੀ ਟੀਮ ਦਾ, ਕਿਉਂਕਿ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਬਾਕੀ Hathur ਟੂਰਨਾਮੈਂਟ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਟੂਰਨਾਮੈਂਟ ਕਰਾਇਆ, ਆਰਗੇਨਾਈਜ਼ ਕੀਤਾ। ਸਾਡੀ ਪਿੰਡ ਦੀ ਪੂਲੀ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਫਾਈਨਲ ਖੇਡੀ। ਬਾਕੀ ਕਬੱਡੀ ਦੀ ਟੀਮ ਵੀ ਬਹੁਤ ਸੋਹਣਾ ਖੇਡੀ ਹੈ। ਪੂਲੀ ਦੀ ਟੀਮ ਨੇ ਦੂਜੇ ਹਾਫ ਦੇ ਵਿੱਚ ਗੋਲ ਕੀਤਾ, ਸੋਹਣੀ ਜਿੱਤ ਹਾਸਲ ਕੀਤੀ ਹੈ। ਸੋਹਣਾ ਪੈਨਲਟੀ ਕਾਰਨਰ ਮਿਲਿਆ, ਜਿਸ ਦੇ ਵਿੱਚ ਗੋਪੀ ਨੇ ਸਾਡੇ ਨੇ, ਆਪਾਂ ਦੇਖ ਸਕਦੇ ਹਾਂ, ਇਸ ਖਿਡਾਰੀ ਨੇ ਗੋਲ ਕੀਤਾ, ਬਹੁਤ ਵਧੀਆ ਗੋਲ ਲਾਇਆ ਤੇ ਸਾਰੀ ਟੀਮ ਨੇ ਹੀ, ਇਕੱਲੇ ਇਕੱਲੇ ਪਲੇਅਰ, ਆਪਾਂ ਕਿਸ ਕਿਸ ਦਾ ਨਾਮ ਲਈਏ, ਸਾਰਿਆਂ ਨੇ ਬਹੁਤ ਯੋਗਦਾਨ ਦਿੱਤਾ। ਆਪਾਂ ਦੇਖ ਸਕਦੇ ਹਾਂ ਕਿੱਦਾਂ ਮੁੜਕੇ ਦੇ ਨਾਲ ਭਿੱਜੇ ਹੋਏ, ਮਿਹਨਤ ਦੇ ਨਾਲ ਭਿੱਜੇ ਹੋਏ, ਸਹੀ ਮਾਇਨੇ ਮੁੜਕੇ ਨਾਲ ਨਾ ਕਹੀਏ, ਮਿਹਨਤ ਦੇ ਨਾਲ ਭਿੱਜੇ ਹੋਏ ਨੇ। ਬਹੁਤ ਵਧੀਆ ਜੋਸ਼ ਦੇ ਨਾਲ, ਹੋਸ਼ ਦੇ ਨਾਲ ਖੇਡਿਆ, ਚੰਗਾ ਖੇਡਿਆ ਤੇ ਚੰਗੀ ਖੇਡ ਦਾ ਪ੍ਰਦਰਸ਼ਨ ਕੀਤਾ ਤਾਂ ਸਾਡੀ ਟੀਮ ਜਿੱਤ ਹਾਸਲ ਕੀਤੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਨੂੰ ਸਾਰੇ ਪਿੰਡ ਵਾਸੀਆਂ ਨੂੰ ਇਹਨਾਂ ਉੱਤੇ ਮਾਣ ਹੈ, ਤਾਂ ਕਰਕੇ ਅਸੀਂ ਇੱਥੇ ਪਹੁੰਚੇ ਸਪੈਸ਼ਲੀ, ਤਾਂ ਕਰਕੇ ਆਪਣੇ ਖਿਡਾਰੀਆਂ ਦਾ ਮਾਣ ਵਧਾ ਸਕੀਏ। ਧੰਨਵਾਦ ਜੀ, ਬਹੁਤ ਬਹੁਤ thank you ਜੀ।
ਹਾਂ, ਲਓ ਜੀ, ਇਦਾਂ ਦੇ ਵੀ ਇੱਕ ਬੈਸਟ ਜੇ ਪਲੇਅਰ ਦਿੱਤਾ ਵਾ ਬੱਬੀ ਚੱਕਰ, ਜਰਸੀ ਨੰਬਰ 8, ਉਹ ਫਰਿੱਜ ਦਾ ਜੇਤੂ ਰਿਹਾ ਜੀ। ਭਾਈ ਫਰਿੱਜ ਲੈ ਲਓ ਤੇ ਇੱਕ ਹੋਰ ਵੰਡੋ। ਉਹ ਮੁੰਡਾ ਬਤਾ।
ਲਓ ਜੀ, ਸਰਦਾਰ ਸਰੈਣ ਸਿੰਘ ਦੇ ਪਰਿਵਾਰ ਨੂੰ ਬੈਸਟ ਪਲੇਅਰ ਫੁੱਟਬਾਲ ਦਾ। ਠੀਕ ਹੈ ਜੀ। ਹਾਂ, ਅਗਲੀ ਟੀਮ ਭਾਈ ਕਮਾਲਪੁਰਾ ਫਸਟ। ਕਮਲ ਹੀਰ ਹੁਣੀ ਆਏ ਹੋਏ ਆ ਸਾਡੇ ਕੋਲੇ, ਹੀਰ ਬਾਈ ਸਾਡਾ ਅਮਰਜੀਤ। ਬਹੁਤ ਬਹੁਤ ਮੁਬਾਰਕਾਂ ਜੀ ਕਮਾਲਪੁਰਾ ਟੀਮ ਨੂੰ, ਫੁੱਟਬਾਲ ਫਸਟ। ਸਾਡੇ ਸਰਪੰਚ ਸਾਹਿਬ ਜਸ ਕਮਲਪ੍ਰੀਤ ਸਿੰਘ ਨਿੱਪਾ, ਸਾਡੇ ਚਾਚਾ ਜੀ Amarjit Singh Belgium, club member coach Pritam Singh, Naginder Singh uncle ਪਟਵਾਰੀ, ਚਾਚਾ ਛੋਟਾ ਆਏ ਹੋਏ ਆ ਸਪੈਸ਼ਲ, ਧੰਨਵਾਦ ਉਹਨਾਂ ਦਾ। ਪੈਰੀ ਨੰਬਰਦਾਰ ਸਰ ਨਰਿੰਦਰ ਸਰ, ਗੁਰੂ ਗੋਪੀ ਸ਼ਿੰਦਾ, ਹਾਂ ਜਗਜੀਤ ਸਿੰਘ USA, ਸਾਡੇ ਚਾਚਾ ਜਗਜੀਤ ਸਿੰਘ ਜੀ, ਇੰਦਰਪਾਲ ਸਿੰਘ ਜੀ ਐਂਡ ਪਾਰਟੀ। ਠੀਕ ਹੈ ਜੀ।
ਅੱਜ ਅਸੀਂ Hathur ਪਿੰਡ ਦੇ 17ਵੇਂ ਪੇਂਡੂ ਹਾਕੀ ਖੇਡ ਮੇਲੇ ਤੇ ਪਹੁੰਚੇ। ਸਾਡੀ ਟੀਮ ਕਬੱਡੀ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਫਾਈਨਲ ਖੇਡੀ। ਬਹੁਤ ਵਧੀਆ ਟੂਰਨਾਮੈਂਟ ਸੀਗਾ ਜੀ। ਸਾਰੀ ਟੀਮ ਵੀ ਸਾਡੀ ਇਕਜੁੱਟ ਹੋ ਕੇ ਖੇਡੀ ਤੇ ਟੂਰਨਾਮੈਂਟ ਕਮੇਟੀ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਸੀ, ਲੰਗਰ ਦਾ, ਟੀਮਾਂ ਦੀ ਰਿਹਾਇਸ਼ ਵਗੈਰਾ ਦਾ ਜੋ ਵੀ ਪ੍ਰਬੰਧ ਸੀ ਬਹੁਤ ਵਧੀਆ ਸੀਗਾ ਜੀ। ਬਹੁਤ ਵਧੀਆ ਟੂਰਨਾਮੈਂਟ ਸੀ ਤੇ ਅਸੀਂ ਹੋਰ ਵੀ ਪਿੰਡਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਹਾਕੀ ਟੂਰਨਾਮੈਂਟ ਕਰਾਓ ਤਾਂ ਜੋ ਆਪਣੀ ਜਿਹੜੀ ਨਵੀਂ ਪਨੀਰੀ ਆ ਹਾਕੀ ਨਾਲ ਜੁੜੇ। ਬਹੁਤ ਵਧੀਆ ਟੂਰਨਾਮੈਂਟ ਸੀਗਾ ਤੇ ਬਹੁਤ ਵਧੀਆ ਲੋਕਾਂ ਨੇ ਇੰਜੋਏ ਕੀਤਾ ਜੀ। ਹਾਕੀ ਦੇ ਨਾਲ ਨਾਲ ਫੁੱਟਬਾਲ ਵੀ ਚੱਲ ਰਹੀ ਹੈ ਨਾਲ ਤੇ ਨਾਲ ਕਬੱਡੀ ਚੱਲ ਰਹੀ ਹੈ, ਜਿਹਨੂੰ ਮਤਲਬ ਦੇਖ ਕੇ ਬਹੁਤ ਵਧੀਆ ਲੱਗ ਰਿਹਾ। Hathur ਪਿੰਡ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਵਧੀਆ ਉਪਰਾਲਾ ਕੀਤਾ ਜੀ। ਧੰਨਵਾਦ।
ਮੈਂ ਤਾਂ ਸਾਰੇ ਹੀ ਜਿੰਨੇ ਇਹ ਸਪੋਰਟਸ ਕਲੱਬ ਨੂੰ ਸਪੋਰਟ ਕਰਦੇ ਆ, ਜਿਨ੍ਹਾਂ ਦੀ ਬਦੌਲਤ ਅੱਜ ਖੇਡ ਦੇ ਮੈਦਾਨ ਦੇ ਵਿੱਚ ਰੌਣਕਾਂ ਲੱਗੀਆਂ, ਮੈਂ ਸਾਰਿਆਂ ਨੂੰ ਹੀ, ਸਰਪੰਚ ਸਾਹਿਬ, ਸਾਰੀ ਗ੍ਰਾਮ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣ, NRI ਭਰਾ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜਾ ਅੱਜ ਦਾ ਅਜੋਕਾ ਜਿਹੜਾ Punjab ਆ ਉਹ ਨਸ਼ਿਆਂ 'ਚ ਡੁੱਬ ਰਿਹਾ, ਤੇ ਜੇ ਨਸ਼ਿਆਂ ਤੋਂ ਅਸੀਂ ਬਚਣਾ ਤਾਂ ਸਾਰਿਆਂ ਨੂੰ ਜਿਹੜਾ ਸੌਖਾ ਇੱਕੋ ਇੱਕ ਢੰਗ ਆ ਕਿ ਜਿਹੜੇ ਅਸੀਂ ਬੱਚੇ, ਨੌਜਵਾਨ ਵੀਰ ਆ, ਬੱਚੇ ਆ ਸਾਰੇ, ਉਹਨਾਂ ਨੂੰ ਅਸੀਂ ਖੇਡਾਂ ਵੱਲ ਪ੍ਰੇਰਿਤ ਕਰੀਏ। ਤੇ ਮੈਂ ਬਹੁਤ ਬਹੁਤ Hathur ਦੇ ਵਿੱਚ ਖਾਸ ਕਰਕੇ ਆ ਕੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇ ਰਹੇ ਆ, ਹੱਥ ਜੋੜ ਕੇ, ਸੰਦੇਸ਼ ਨਹੀਂ, ਬੇਨਤੀ ਕਰਦੇ ਆ ਹੱਥ ਜੋੜ ਕੇ ਕਿ ਜਿਹੜਾ ਰੰਗਲਾ Punjab ਜਿਹਨੂੰ ਦੁਨੀਆ ਜਾਣਦੀ ਸੀ, ਉਹਨੂੰ ਬਚਾ ਲਓ, ਖੇਡਾਂ ਵੱਲ ਪ੍ਰੇਰਿਤ ਹੋਵੋ, ਜਿਹੜੇ ਸਹਾਇਕ ਧੰਦੇ ਆ ਉਹਨਾਂ ਨੂੰ ਅਪਣਾਓ, ਪੜ੍ਹਾਈ ਕਰਕੇ ਆਪਣੇ ਮਾਂ-ਬਾਪ ਦਾ ਰੌਸ਼ਨ ਕਰੋ ਨਾਮ ਤੇ ਸਾਡੇ Punjab ਨੂੰ ਬਚਾਓ, ਸਾਡੇ Punjab ਨੂੰ ਦੁਬਾਰਾ ਫੇਰ ਹੱਸਦਾ ਬਸਦਾ ਬਣਾ ਕੇ ਬੁਲੰਦੀਆਂ ਤੇ ਲੈ ਕੇ ਜਾਓ। ਸ਼ੁਕਰੀਆ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।